ਅਸੀਂ ਬੜੀ ਦੇਖੋ ਬੋਰੀਆਂ ਚੱਕਦੀਆਂ ਨੇ। ਲੰਘ ਜਾਓ ਪਰੇ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਟਾਈਮ ਸਾਢੇ ਅੱਠ ਹੋ ਗਏ ਸਵੇਰ ਦੇ ਤੇ ਅੱਜ ਦਿਨ ਐਤਵਾਰ ਦਾ, ਦੋ ਤਰੀਕ ਆ, ਤੇ ਆਪਣੇ ਲੱਗੇ ਅੱਜ ਆਲੂ ਬੀਜਣ। ਸਵੇਰ ਦੇ ਕੰਮ ਧੰਦੇ ਆਪਾਂ ਨਿਬੇੜ ਲਏ ਆ ਤਕਰੀਬਨ ਸਾਰੇ, ਕੱਪੜੇ ਕੁੱਪੜੇ ਧੋ ਕੇ ਸੁੱਕਣੇ ਪਾਤੇ ਆ, ਬਸ ਹੁਣ ਰੋਟੀ ਪਕਾਉਨੇ ਆ, ਖੇਤ ਜਾਊਗੀ ਰੋਟੀ। ਤੇ ਕੈਮਰੇ ਦੇ ਮੂਹਰੇ ਤੇ ਗੱਗੇ ਕੌਰ ਪਹੁੰਚ ਚੁੱਕੀ ਆ, ਕੈਮਰਾਮੈਨ ਮੇਰਾ ਹੈ ਨਾ ਗੱਗੇ। ਤੇ ਬੀਬੀ ਲੱਗੂਗੀ ਹੁਣ ਰੋਟੀ। ਤੇ ਆਪਾਂ ਰਾਤ ਇੱਕ ਟਰਾਲੀ ਭਰ ਕੇ ਭੇਜਤੀ ਸੀ ਆਲੂਆਂ ਦੀ, ਦੂਜੇ ਹੁਣ ਲੱਦਣਗੇ ਜੇ ਕੰਮ ਚੱਲ ਪਿਆ ਵਧੀਆ ਸੋਹਣਾ, ਸ਼ੁਰੂ ਕਰਨ ਲੱਗੇ ਆ। ਤੇ ਚਲੋ ਜੀ, ਬਲੌਗ ਆਪਾਂ ਕਰ ਲਿਆ ਸ਼ੁਰੂ। ਕੱਲ ਬਲੌਗ ਨਹੀਂ ਸੀ ਬਣਾਇਆ ਗਿਆ, ਕੱਲ ਮੇਰੀ ਨਾ ਥੋੜੀ ਜਿਹੀ ਤਬੀਅਤ ਨਹੀਂ ਸੀ ਠੀਕ। ਤੇ ਬਾਕੀ ਬਈ ਜਿੰਨਾ ਚਿਰ ਵੀ ਕੋਈ ਕੈਮਰਾ ਨਹੀਂ ਔਨ ਕਰਦਾ ਉਨਾ ਚਿਰ ਫਿਰ ਕੋਈ ਮੈਂ ਤਾਂ ਕੰਮ ਧੰਦਿਆਂ 'ਚ ਹੀ ਰਹਿ ਜਾਂਦੀ ਆ। ਤੇ ਅੱਜ ਆਪਾਂ ਬਲੌਗ ਕਰ ਲਿਆ ਸ਼ੁਰੂ, ਕਰਦੇ ਰਵਾਂਗੇ ਗੱਲਾਂ ਬਾਤਾਂ। ਜੇ ਖੇਤ ਵੱਲੀ ਗੇੜਾ ਵੱਜੇ ਜ਼ਰੂਰ ਦਿਖਾਵਾਂਗੇ ਖੇਤ ਦਾ ਵੀ ਵਿਊ ਤੁਹਾਨੂੰ, ਤੇ ਨਹੀਂ ਫਿਰ ਆਪਾਂ ਜੇ ਘਰੇ ਰਹੇ ਤਾਂ ਘਰ ਦੀਆਂ ਗੱਲਾਂ ਬਾਤਾਂ ਤੁਹਾਨੂੰ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੇ ਚੈਨਲ ਤੇ ਪਹਿਲੀ ਵਾਰ ਹੁੰਨੇ ਤਾਂ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਬਣੇ ਰਹੋ ਵੀਡੀਓ ਦੇ ਨਾਲ, ਕਰਦੇ ਰਵਾਂਗੇ ਗੱਲਾਂ ਬਾਤਾਂ। ਚਾਹ ਪੀ ਲਈਏ ਤੇ ਕੰਮ ਧੰਦੇ ਕਰੀਏ।
ਇੱਥੇ ਤਾਂ ਰੱਖ ਸਕਦੀ ਹਾਂ।
ਵੀਰ ਜੀ ਕਢਵਾ ਜਾਂਦਾ ਇਹਦੇ ਨਾਲ ਤੂੰ। ਨਹੀਂ। ਜਵਾਕ ਆ। ਹੈਲੋ, ਹਾਂਜੀ, ਜਮਾ ਕਰਾਉਣ ਨੂੰ ਭੇਜ ਭੇਜ। ਕਵਰਪ੍ਰੀਤ ਆਈ ਪੁੱਤ, ਪੈਸੇ ਜਮਾ ਕਰਾ ਕੇ ਆਉਣੇ।
ਬਸ ਆਟਾ ਗੁੰਨਣਾ, ਸਬਜ਼ੀ ਧਰਦੀ ਆ, ਸਬਜ਼ੀ ਬਣ ਜਾਣੀ ਮਿੰਟ 'ਚ ਦੋ ਸੀਟੀਆਂ। ਬੀਬੀ ਆ ਜਾ ਕੇ ਨਾ ਮਚਾ ਲਾ ਅੱਗ।
ਤੂੰ ਤਾਂ ਮੇਰੀ ਗੱਲ ਦੱਸੀ।
ਆਜੋ ਆਜੋ ਕਰ ਬੈਠੋ ਇੱਥੇ ਆ ਸਾਫ ਜੀਆਂ ਬੋਰੀਆਂ ਵਿਛਾ ਲਓ ਨਾ।
ਓਏ ਚਲੋ ਰੋਟੀ ਖਾਓ, ਇੰਨਾ ਟਾਈਮ ਥੋੜੀ ਯਾਰ।
ਓਏ ਆ ਗੁਰਕੀਰਤ, ਆ ਬੋਰੀਆਂ ਕੱਢ ਸਾਫ ਜੀਆਂ।
ਹੋਰ ਇਹ ਇੱਧਰ ਵਾਲ ਪਿਆ ਵਾ, ਇਹ ਸਾਰਾ ਹੀ ਦੁਖੀ ਜਾਂਦਾ। ਹੁਣ ਘਰੇ
ਇਹ ਹੁਣ ਗਲਾਸ ਨਹੀਂ ਇਹ ਤੋਂ ਚਾਹੇ ਮੈਂ ਉਵੇਂ ਰੱਖ ਦਿੰਨੇ ਆ।
ਬੰਦ ਕਰੀ ਇੱਕ ਮਿੰਟ। ਦਾ ਇੱਧਰ ਖੜਾ ਕੱਲਾ ਢਿੱਡ ਹੀ ਦੀਦਾ ਮੈਨੂੰ।
ਨਹੀਂ, ਆ ਜਾ ਰੋਟੀ ਖਾਣੀ।
ਦੇ ਆਂਟੀ ਚਾਰ ਰੋਟੀਆਂ।
ਤੈਨੂੰ ਪਰੌਂਠੇ ਕਿੱਥੋਂ ਹੋਣੇ ਨੇਰੇ ਲਾ ਤੇ ਵੇ। ਤੂੰ ਬਹਿ ਜਾ।
ਇੱਧਰ ਵੀਡੀਓ ਬਣੀ ਜਾਂਦੀ ਆ।
ਹੈਂ?
ਬਹਿ ਆ।
ਆਹੋ ਫਿਰ ਕੋਈ ਚੱਕਰ ਨਹੀਂ।
ਓਏ ਦਾਲ ਤਾਂ ਹੈਗੀ ਆ, ਰੋਟੀ ਹੈ।
ਗੁਰਕੀਰਤ ਲੈ ਫੜ ਕੇ ਰੱਖ।
ਆਇਆ। ਹੁਣ ਤਾਂ ਬਹੁਤ ਰੋਟੀ ਖਾਦਾ ਮੈਂ ਤਾਂ ਬਹੁਤ ਉਦੋਂ ਦਾ ਹੀ ਬਹੁਤ
ਆ ਜੱਗੇ ਨੂੰ ਕਹ ਇਧਰ ਹੀ ਬੋਰੀ ਵਿਛਾ ਦੇਵੇ, ਉਹਨੇ ਓਲੇ ਬਹਿਣਾ।
ਜੱਗਾ ਵੀਡੀਓ ਤੋਂ ਡਰਦਾ ਉੱਧਰ ਖੜਾ। ਜੱਗੇ ਦਾ ਢਿੱਡ ਵੀਡੀਓ ਚ ਆਇਆ।
ਨਹੀਂ ਤੂੰ ਖਾ ਲੈ ਪਰ ਇੱਕ ਖਾ ਲੈ ਭਲਾ। ਚੱਕੀ ਚਲੋ ਰੋਟੀ।
ਬਹਿ ਜਾ ਚੁੱਪ ਕਰਕੇ ਇੱਥੇ ਬੈਠ। ਲੈ ਆਈ ਲੈ ਚੱਕ।
ਆ ਬਾਈ ਕੰਨ ਤੇ।
ਉਹ ਖਾ ਅੱਖਾਂ ਹੀ ਨੇ ਮੀਜੇ।
ਅਸੀਂ ਇੱਥੇ ਤੈਨੂੰ ਹੁਣ ਆਥਣ ਤੱਕ ਵਾਹੁਣਾ ਵਾ ਤੇ ਅੱਜ ਆਥਣੇ ਕੁਛ ਨਹੀਂ ਮਿਲਣਾ।
ਇੱਧਰ ਮੇਰੇ ਬੂਟ ਪਾਏ ਮੈਂ ਹਾਂ ਇੱਥੇ।
ਮੈਂ ਤੁਹਾਨੂੰ ਦੋਨਾਂ ਦੱਸਤਾ, ਵੱਢੋ ਬਹੁਤ। ਹਾਂ ਲਹੂ ਪੀਤਾ ਤੁਸੀਂ।
ਚਲੋ ਚਲੋ ਜੱਗਿਆ ਆਪਾਂ ਘਰੇ ਚੱਲੀਏ।
ਹੋਰ ਇਹਦਾ ਅਧ ਅਧ ਕੇ ਪੀਣ ਲੱਗ ਗਏ ਤੁਸੀਂ ਤਾਂ।
ਆ ਗੁਰਕੀਰਤਾ ਚੱਕੋ ਦਹੀਂ ਪੁੱਤ, ਫੜਾਈ ਚੱਲ ਦਹੀਂ।
ਉਹਦਾ ਦੋ
ਆ ਗਿਆ ਦੂਜਾ ਵੀ ਪਾਪੀ ਵੀ।
ਆ ਗਿਆ ਲੈ।
ਪਾਪ।
ਇਹ ਕਾ ਘਰੇ ਜਾ ਤੂੰ ਬਾਬੇ।
ਰਾਤ ਹਨੇਰੀ ਕਿਹਨੇ ਮੈਂ ਆ ਜਾਣੇ।
ਬਾਈ ਚੱਕ ਕੰਨ ਤੇ ਚੱਕ।
ਛੇ ਵਜੇ ਵਾਲਾ ਆ ਗਿਆ।
ਔਰ ਜੱਗੇ ਨੂੰ ਵੀ ਫੜਾ, ਇਹਨੂੰ ਬੋਰੀ ਜਿਹੀ ਵਿਛਾ ਦੇ ਇੱਧਰ।
ਬੋਰੀ ਬਹਿ ਜੂਗਾ ਹੁਣ ਇੱਥੇ।
ਟਰੈਕਟਰ ਤੂੰ ਲੈ ਗਿਆ।
ਉਹ ਲਿਆ ਬਈ ਰੋਟੀ ਆਪਣੀ।
ਹਾਂ ਤੁਹਾਡੀ ਰੋਟੀ ਆ ਬਾਈ ਚੱਕ ਪਾਪੀ ਰੋਟੀ।
ਇਹਨੇ ਦਾ ਟਾਪੂ ਲਵਾ ਦੇਣੀ ਸੀ, ਇਹਨੇ ਪਹਿਲਾਂ ਵਾਂਝ ਚ ਸੌਂਦੇ ਹੋਏ ਆ। ਨਹੀਂ ਨਹੀਂ ਜਾ।
ਇਹ ਪਹਿਲਾਂ ਪਾਪੀ ਨੂੰ ਫੜਾਓ।
ਲਿਆ ਰੇ।
ਉਹ ਲੈ ਗਿਆ ਚੱਕ ਕੇ ਆਪਦਾ।
ਹੋਰ ਆਹ।
ਚਾਰ ਸਪਾਟਾ ਹੈਗਾ।
ਹਾਂ ਚਾਰ ਵੀ ਹੈਗਾ।
ਹਨਾ।
ਆ ਪਈ ਨੂਣ ਪਾਉਣਾ ਪੈਣਾ ਮੇਰੇ।
ਕਿੰਨੇ ਵਜੇ ਆ ਗਏ ਸੀਗੇ?
ਅਸੀਂ ਚਾਰ ਪੰਜ ਵਜੇ ਦੇ।
ਹੂੰ, ਮੈਨੂੰ ਪਾਉਣਾ ਪੈਣਾ। ਪੰਜ ਵਜੇ
ਚੰਗਾ ਕਰਨਾ ਚਾਰ ਵਜੇ ਦਾ।
ਸਾਲਾ ਤੇਰਾ ਹੈਗਾ ਪੰਜ ਵਜੇ ਵਾਲਾ।
ਤੇ ਹੋਰ ਤੇਰੇ ਵਾਂਗੂ ਥੋੜੀ।
ਖਾਧੀਆਂ ਹੋਣਾ ਹੁਣ ਤਾਂ ਭੁੱਖ ਨਹੀਂ ਲੱਗੀ।
ਜਾ।
ਐਵੇਂ ਤਾਂ ਨਹੀਂ ਕੋਟ ਬੂਟ ਚੱਕੀ ਫਿਰਦੇ, ਵੇਖ ਲੈ।
ਰੋਟੀ ਫੜੋ ਇੱਕ ਇੱਕ ਹੋਰ।
ਮੈਨੂੰ ਲੱਗਦਾ ਸਵੇਰੇ ਆਏ ਹੋਣਗੇ।
ਹਾਂ ਹਾਂ ਸਵੇਰੇ ਹੀ ਆਏ ਆ। ਚਾਰ ਲੈਣਾ ਪੁੱਤ?
ਪੰਜ ਵਜੇ ਤਾਂ ਨਹੀਂ ਆਇਆ ਤੀ ਇਹ ਕਿ ਪੰਜ ਵਜੇ ਆਇਆ ਇਹ?
ਨੂਣ ਵੀ ਲਿਆਂਦਾ ਸਬਜ਼ੀ ਚ ਪਾਉਣ ਨੂੰ, ਨੂਣ ਥੋੜਾ ਸੀ।
ਹਾਂ ਹਾਂ।
ਹੁਣ ਪਾ ਦਾਂ? ਮੰਜਾ ਨਹੀਂ ਲਿਆਏ ਅੱਜ ਤਾਂ ਆਪਾਂ ਇੱਥੇ ਲਾਉਣੀ ਆ ਸ਼ੈਮਰ, ਵੇਖੀ ਤਾਂ ਸਹੀ ਤੂੰ, ਆਪਾਂ ਤਾਂ ਆਈਂ ਕਣਕ ਬੀਜਣੀ ਆ। ਨੂਣ ਪਾਉਣਾ ਤੁਸੀਂ?
ਬਾਈ ਪਾਉ।
ਪਾਣੀ ਹੈ ਕਿ ਲੱਸੀ ਆ?
ਪਾਪੀ ਖਾ ਲਾ ਰੋਟੀ।
ਲੱਸੀ ਆ ਲੱਸੀ।
ਨਹੀਂ ਨਹੀਂ, ਬਸ ਵਾਲੀ।
ਫੇਰ ਐਂ ਕਰ, ਤੂੰ ਸਾਡੇ ਨਾਲ ਬੋ- ਗੱਟੇ ਲਦਾ ਦੀ ਘਰੇ, ਆਪਾਂ ਚੱਲਦੇ ਆਂ। ਚੈਣਾ ਹੈਗਾ।
ਫਟਾ ਲਾ, ਫਟਾ ਲਾ ਬਈ।
ਉਹ ਚਮਚਾ ਹੈ ਨੀ?
ਓਏ ਉਹ ਲੱਦਣੇ ਉਹ ਦੂਜੇ ਤੇ ਰੇੜੀ ਤੇ ਹੀ,
ਜਿਹੜੀ ਗੱਲ।
ਕਾਸ ਤੇ।
ਹੁਣ ਘਰੋਂ ਨਾਲ ਤਾਂ ਲਿਆਉਣਾ ਪੈਣਾ। ਰੋਟੀਆਂ ਚੱਕੀ ਚੱਲ, ਮੈਂ ਲੱਸੀ ਪਾ ਦਾਂ।
ਇਹਨਾਂ ਨੂੰ ਦੇ।
ਲੱਸੀ ਤਾਂ।
ਸਾਰੇ ਭਾਂਡੇ ਤਾਂ ਮੈਨੂੰ ਲੱਗਦਾ ਇੱਥੇ ਚੱਕ ਲਿਆਂਦੇ।
ਕੋਈ ਨਹੀਂ, ਬਥੇਰੇ ਭਾਂਡੇ ਹੀ।
ਟੋਕਰਾ ਭਾਂਡਿਆਂ ਦਾ ਇਹ ਵੇਖ ਲੈ।
ਬਾਬੇ ਦੀ ਕਿਰਪਾ ਨਾਲ ਭਾਂਡੇ ਹੀ ਭਾਂਡੇ ਘਰੇ।
ਅਸੀਂ ਤਾਂ ਵੀਰਾ ਹੁਣ ਫਿਰਦੇ ਘਰੇ, ਚਾਚਾ ਘਰੇ ਹੁਣ ਮੂਸੇ ਵਾਲਾ। ਮੈਂ ਚੱਲ ਤੁਸੀਂ ਇੰਨਾ ਟਾਈਮ ਇੱਥੇ ਰਹੋ। ਮੈਂ।
ਉੱਧਰ ਕਰ, ਮੇਰਾ ਨਾ ਕਰ।
ਲਓ ਵੀ ਦੇਖੋ, ਇੱਧਰ ਆਹ ਆਪਾਂ ਬਣਾ ਲਈ ਸੋਹਣੀ ਆਪਦੀ ਰਸੋਈ ਇੱਥੇ। ਆਪਾਂ ਐ ਨਹੀਂ ਰਹਿਣ ਦਿੱਤਾ ਵੀ ਇਹ ਖੇਤ ਵਾਲੀ ਕੋਠੜੀ ਆ। ਤੇ ਜਿੱਥੇ ਜੇ ਬਹਿ ਜਾਈਏ, ਕਹਿੰਦੇ ਹੁੰਦੇ ਆ ਭਲਾ ਜੰਗਲ 'ਚ ਮੰਗਲ ਲਾ ਲਓ, ਹੈ ਨਾ? ਜਨੂਨ ਹੋਣਾ ਚਾਹੀਦਾ ਬੰਦੇ 'ਚ। ਬਣਾਤੀ ਨਾ ਵਧੀਆ ਆਪਾਂ ਰਸੋਈ ਬਣਾਤੀ। ਹੁਣ ਆਪਾਂ ਬਾਹਰ ਬੋਕਰ ਮਾਰ ਕੇ ਤੇ ਬਹਿ ਕੇ ਪੀਨੇ ਆ ਚਾਹ। ਚਾਹ ਬਣਦੀ ਵੀ ਦਿਖਾਇਆ, ਚਾਹ ਬਣ ਗਈ ਆ, ਦੁੱਧ ਪਾਤਾ। ਆਪਾਂ ਦਾ ਕੰਮ ਲਾ ਲਾ ਇਹਨਾਂ ਨੂੰ ਵੀ ਨਾਲ।
ਚਾਹ ਦਿਖਾਈ ਮੰਮੀ ਬੰਦ।
ਆ ਚੱਕੀ ਮੂਹਰੇ।
ਉੱਤੇ ਪੈ ਗਿਆ ਆ ਭਰਤੀ।
ਸੁੱਕਾ ਜੀ ਗਲਾਸ ਦੇ ਦੇ ਅੰਦਰ।
ਕਿੱਲੇ ਮਸ਼ੀਨ ਦਾ ਹੁਣ ਕਿਰਾਇਆ ਤਾਂ ਜਿਹੜਾ ਪੈਣਾ ਪਿਆ ਹੀ ਆ।
ਕਿੰਨਾ ਕਿੰਨਾ ਕਰਾਇਆ?
ਤਿੰਨ ਹਜ਼ਾਰ ਆ ਸੁਬਾਹ ਉਹਨਾਂ ਦੇ ਸਾਢੇ ਛੇ ਨੂੰ ਛੱਡਣੀ ਹੁੰਦੀ ਮਸ਼ੀਨ, ਸਾਢੇ ਪੰਜ ਜਾ ਕੇ ਛੱਡਾਂ।
ਤਿੰਨ ਹਜ਼ਾਰ ਆ ਇਹ। ਨਹੀਂ, ਸਾਢੇ ਸੱਤ ਵਜੇ ਛੱਡਦੀ, ਫਿਰ ਵੀ ਉਹਨੇ ਲੈਣਗੇ, ਕੋਈ ਨਾ। ਉਹ ਕੋਈ
ਮਤਲਬ ਦੂਜੇ ਬੰਦੇ ਨੇ ਸੱਤ ਵਜੇ ਪਾਉਣੀ ਹੁੰਦੀ, ਉਹ ਕਹਿੰਦਾ ਸੀ ਇੱਕ ਵਾਰੀ।
ਤੇਰਾ ਨਹੀਂ ਨਹੀਂ,
ਅੱਠ ਨੇ।
ਨਹੀਂ ਨਹੀਂ, ਸੁਬਾਹ
ਸਵੇਰੇ ਤੇਰੀ
ਅੱਛਾ,
ਉਹ ਕਹਿੰਦਾ ਸੀ ਵੀ ਜੇ ਨਿਬੜ ਗਿਆ ਤਾਂ ਫੋਨ ਲਾ ਦਿਓ ਸ਼ਾਮ ਨੂੰ ਵੀ, ਤੇ ਜੇ ਨਾ ਨਿਬੜਿਆ ਉਹ ਵੀ ਦੱਸ ਦਿਓ।
ਤੇਰਾ ਕਿਹੜਾ?
ਉਹ ਵੇਖ ਮੁੰਡਾ ਦਾ ਕਹਿੰਦਾ ਦਸ ਕਿੱਲੇ ਲੱਗ ਜਾਂਦੇ, ਉਹ ਚਹਿਲ ਦੱਸਦਾ ਸੀ।
ਓਏ, ਉਹ ਕਿੱਧਰ ਗਏ ਪਾਪੀ ਹੁਣੀ?
ਬੋਰ ਨਾ ਲੱਗ।
ਚਾਹ ਢੱਕ ਲਿਓ, ਠੰਡੀ ਨਾ ਕਰ ਲਿਓ। ਆ ਜੱਗੇ ਨੂੰ ਵੀ ਪਿਆ।
ਆ ਤਾਂ ਕੈਮਰਾ ਬੰਦ ਕਰ ਦੇ।
ਲਓ ਜੀ, ਇੱਥੇ ਟਾਈਮ ਹੋ ਗਿਆ ਸੀਗਾ ਸ਼ਾਮ ਦਾ, ਚਾਰ ਵੱਜ ਗਏ ਸੀ। ਆਪਾਂ ਦੁਪਹਿਰ ਵਾਲੀ ਚਾਹ ਰੋਟੀ ਖਵਾ ਪਿਆ ਦਿੱਤੀ ਸੀ ਇਹਨਾਂ ਨੂੰ। ਤੇ ਇੱਧਰਲੇ ਪਾਸੇ ਤੁਹਾਨੂੰ ਦਿਖਾ ਰਹੇ ਹਾਂ ਜਿੱਧਰ ਇੱਧਰ ਚਾਰ ਕਿੱਲੇ ਆਲੂਆਂ ਦੇ ਬੀਜੇ ਗਏ ਸੀ, ਕੰਮ ਨਿਬੜ ਗਿਆ ਸੀ। ਤੇ ਦੂਜੇ ਦੋ ਕਿੱਲਿਆਂ ਦੇ ਵਿੱਚ ਟਰੈਕਟਰ ਕਰਨ ਨੇ ਚਾਹ ਪੀ ਕੇ ਵਾੜ ਲਿਆ ਸੀਗਾ। ਤੇ ਮੈਂ ਕਿਹਾ ਚੱਲ ਹੁਣ ਮੈਂ ਆਪਦਾ ਭਾਂਡਾ ਠੀਕਰ ਸਾਰਾ ਇਕੱਠਾ ਕਰਕੇ ਤੇ ਜਾਨੀ ਆ ਪਿੰਡ ਨੂੰ, ਤੇ ਜਾ ਕੇ ਦੇਖਦੇ ਆ ਘਰੇ ਕੰਮ ਧੰਦੇ ਘਰੇ ਆ ਕੇ ਵੀ ਕਰਨੇ ਸੀਗੇ। ਤੇ ਇੱਥੇ ਫਿਰ ਮੈਂ ਤੁਰਨ ਲੱਗੀ ਸੀਗੀ, ਉਦੋਂ ਵੀਡੀਓ ਬਣਾਈ। ਫਿਰ ਕਹਿੰਦੇ ਠੰਡੇ ਦੀ ਬੋਤਲ ਮੰਗਾ ਕੇ ਦਿੱਤੀ ਫਿਰ ਇਹਨਾਂ ਨੂੰ, ਸਪਰਾਈਟ ਕਹਿੰਦੇ ਪੀਣਾ ਸ਼ਾਮ ਵਾਲੇ ਟਾਈਮ, ਵੀ ਚਾਹ ਦੀ ਲੋੜ ਨਹੀਂ। ਤੇ ਮੈਂ ਨੂਰ ਨੂੰ ਕਹਿੰਦੀ ਸੀਗੀ, ਮੈਂ ਕਿਹਾ ਨੂਰ ਚੱਲ ਤੈਨੂੰ ਘਰੇ ਛੱਡ ਦੂੰਗੀ ਤੇ ਵੀ ਮੈਂ ਗਾਂਹ ਪਿੰਡ ਚਲੀ ਜਾਊਂਗੀ ਆਪਦੇ। ਇਹਦੀ ਮੰਮੀ ਪਹਿਲਾਂ ਆ ਗਈ ਸੀ, ਉਹਨੇ ਪੱਠੇ ਪੁੱਠੇ ਪਾਉਣੇ ਸੀਗੇ, ਤਾਂ ਕਰਕੇ ਫਿਰ ਮੈਂ ਨੂਰ ਨੂੰ ਨਾਲ ਲੈ ਕੇ ਤੇ ਆਉਣ ਲੱਗੀ ਸੀਗੀ। ਲੋ ਵੀ, ਟਾਈਮ ਹੋ ਗਿਆ ਸਾਢੇ ਛੇ ਦਾ। ਆਪਾਂ ਕੰਮ ਧੰਦੇ ਸਾਰੇ ਆਪਦੇ ਨਿਬੇੜ ਲਏ ਆ, ਹੁਣ ਬਾਲ ਧੋਤੇ ਆ। ਬਹੁਤ ਅੱਜ ਤਾਂ ਥੱਕ ਗਏ। ਇੱਕ ਹੋਇਆ ਨੂੰ ਉੱਥੇ ਮਿੱਟੀ ਘੱਟੇ ਦੇ ਵਿੱਚ ਤੇ ਸਾਰਾ ਦਿਨ ਖੇਤ ਨਿਕਲਿਆ। ਆ ਕੇ ਘਰੇ ਕੰਮ ਧੰਦੇ ਕੀਤੇ। ਮੈਂ ਆ ਗਈ ਸੀ ਸਾਢੇ ਕੁ ਚਾਰ ਵਜੇ। ਆ ਕੇ ਫਿਰ ਘਰੇ ਕੰਮ ਧੰਦੇ ਕੀਤੇ ਜਿਹੜੇ ਕਰਨੇ ਸੀ, ਆਟਾ ਕੋਟਾ ਗੁੰਨਿਆ, ਧੂਫ ਬੱਤੀ ਜੋ ਵੀ ਧਾਰਾਂ ਚਵਾਉਣੀਆਂ ਸੀ ਕਵਰਪ੍ਰੀਤ ਦੇ ਨਾਲ, ਹੋਰ ਨਿੱਕੇ ਮੋਟੇ ਕਈ ਕੰਮ ਹੋ ਜਾਂਦੇ ਆ ਕੇ, ਹਨ। ਹੁਣ ਆਪਾਂ ਨਹਾ ਲਏ ਆ, ਵਾਲ ਵੀ ਧੋ ਲਏ। ਮੈਂ ਤਾਂ ਕੇਸੀ ਨਾਲ ਹੀ ਸਿਰ ਜਿਹਾ ਮਿੱਟੀ ਨਾਲ ਭਰ ਗਿਆ ਸੀਗਾ। ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ। ਮਿਲਦੇ ਹਾਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।